ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਹਾਜ਼ਰ ਇੱਕ ਨਵੀਂ ਵੀਡੀਓ ਲੈ ਕੇ। ਮੇਰਾ ਬੇਟਾ ਸਕੂਲ ਚਲੇ ਗਿਆ ਅਤੇ ਮੇਰੇ ਹਸਬੈਂਡ ਡਿਊਟੀ ਚਲੇ ਗਏ ਅਤੇ ਉਸ ਤੋਂ ਬਾਅਦ ਮੈਂ ਕੰਮ ਕੁੰਮ ਕਰਕੇ ਥੋੜ੍ਹਾ ਫ੍ਰੀ ਹੋਈ ਸੀਗੀ ਅਤੇ ਮੈਂ ਕਿਹਾ ਚਲੋ ਹੁਣ ਅੰਦਰ ਵੜ ਕੇ ਕੀ ਕਰਨਾ, ਅਤੇ ਪੌਣੇ ਕੁ ਬਾਰਾਂ ਮੈਂ ਸੋਚਿਆ ਚਲੋ ਰਸੋਈ ਦੀ ਸਫਾਈ ਕਰਦੇ ਹਾਂ ਅੱਜ। ਅੱਜ ਮੇਰੇ ਕੋਲ ਟਾਈਮ ਸੀਗਾ। ਤੁਸੀਂ ਦੇਖ ਸਕਦੇ ਹੋ ਬਾਹਰ ਧੁੱਪਾਂ ਬਹੁਤ ਹੈ, ਗਰਮੀ ਬਹੁਤ ਜ਼ਿਆਦਾ ਹੈ। ਅਤੇ ਆਹ ਅਸੀਂ ਰਸੋਈ ਬਣਾਈ ਸੀਗੀ ਅਤੇ ਰਸੋਈ ਦੇ ਨਾ ਮਤਲਬ ਉੱਪਰ ਪਾਸੇ ਜਾਲੀ ਲਵਾਈ ਸੀਗੀ ਅਤੇ ਜਾਲੀ ਜਦੋਂ ਲਵਾ ਲਵਾਈ ਸੀਗੀ ਨਾ, ਬਾਹਰ ਧੂੜ ਮਿੱਟੀ ਬਹੁਤ ਗਰਦ ਆਉਂਦਾ ਸੀਗਾ ਜਦੋਂ ਮਤਲਬ ਸੀਜ਼ਨ ਚੱਲਦਾ ਹੁੰਦਾ ਨਾ, ਕਣਕਾਂ ਦੀ ਵਢਾਈ ਸੀ, ਉਹ ਤੋਂ ਬਾਅਦ ਕਾਲਸ ਫਿਰ ਲੋਕ ਇਹਨੂੰ ਅੱਗ ਲਾਉਂਦੇ ਨੇ, ਬਹੁਤ ਜ਼ਿਆਦਾ ਕਾਲਸ ਅੰਦਰ ਆਉਂਦੀ ਸੀਗੀ ਅਤੇ ਗਰਦਾ ਬਹੁਤ ਆਉਂਦਾ ਸੀਗਾ ਮਿੱਟੀ ਅਤੇ ਉਹਨੂੰ ਅਸੀਂ ਢੱਕਣ ਵਾਸਤੇ ਹੁਣ ਟੈਂਪਰੇਰੀ ਕੰਮ ਕਰਿਆ ਸੀਗਾ ਪਰਦੇ ਲਾਉਣ ਦਾ। ਅਤੇ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਪਰਦੇ ਲੱਗੇ ਹੋਏ ਨੇ। ਉਹ ਦੇਖੋ ਜਿਹੜੇ ਪੂਰੇ ਲੱਗੇ ਹੋਏ ਨੇ, ਇਹਦੇ ਨਾਲ ਕੀ ਹੈ ਕਿ ਗਰਦਾ ਥੋੜ੍ਹਾ ਜਿਹਾ ਘੱਟ ਜਾਂਦਾ। ਅਤੇ ਚਲੋ ਬਹੁਤਾ ਪੱਕਾ ਕੰਮ ਤਾਂ ਕੀਤਾ ਨਹੀਂ ਹੋਇਆ, ਥੋੜ੍ਹਾ ਟੈਂਪਰੇਰੀ ਕੰਮ ਕੀਤਾ ਸੀਗਾ। ਅਤੇ ਅੱਜ ਮੈਂ ਲੱਗੀ ਸੀਗੀ ਰਸੋਈ ਦੀ ਸਫਾਈ ਕਰਨ ਵਾਸਤੇ। ਕਾਫੀ ਟਾਈਮ ਦਾ ਮੇਰਾ ਬੇਟਾ ਆਹ ਜੂਨ ਦੀ ਛੁੱਟੀਆਂ ਕਰਕੇ ਘਰ ਸੀਗਾ ਅਤੇ ਉਸ ਤੋਂ ਬਾਅਦ ਆ ਜੁਲਾਈ ਮਹੀਨੇ ਚੜ੍ਹਨ ਚੜ੍ਹਨ ਸਾਰ ਮੈਂ ਜਦੋਂ ਸਫਾਈ ਕਰੀ, ਮੈਂ ਸੋਚਿਆ ਕਿ ਘਰ ਨਹੀਂ ਹੈਗਾ ਹੁਣ, ਚਲੋ ਥੋੜ੍ਹਾ ਜਿਹਾ ਕੰਮ ਦਾ ਲਾਹਾ ਚੱਕਿਆ ਜਾਵੇ। ਅਤੇ ਆਹ ਨਾ ਮੈਂ ਫੱਟੇ ਪਵਾਏ ਸੀਗੇ ਰਾਤ ਕਿਉਂਕਿ ਰੱਖਣ ਨੂੰ ਥੋੜ੍ਹੀ ਜਗ੍ਹਾ ਘੱਟ ਸੀਗੀ, ਜਿਹੜਾ ਮਾੜਾ ਮੋਟਾ ਸਮਾਨ ਸੀਗਾ ਜਿੱਦਾਂ ਲੌਂਗ ਇਲਾਇਚੀਆਂ ਵਗੈਰਾ, ਜੀਰਾ ਵਗੈਰਾ, ਲੂਣ ਮਿਰਚ ਇੱਦਾਂ, ਅਤੇ ਇਹ ਦੋ ਫੱਟੇ ਪਵਾਏ ਸੀਗੇ, ਇੱਕ ਇੱਧਰ ਅਤੇ ਇੱਕ ਇੱਧਰ। ਕਿਉਂਕਿ ਜਿਹੜੀ ਮੇਰੀ ਸੈਲਫ ਸੀਗੀ ਨਾ ਥੱਲੇ ਜਿੱਥੇ ਗੈਸ ਪਿਆ, ਉਹ ਕਾਫੀ ਮਤਲਬ ਭਰੀ ਹੋ ਰਹਿੰਦੀ ਸੀਗੀ ਹਰ ਵਕਤ। ਸੋ ਕਈ ਵਾਰੀ ਮੇਰਾ ਬੇਟਾ ਆ ਕੇ ਮੇਰੇ ਕੋਲ ਬਹਿ ਜਾਂਦਾ ਸੀਗਾ, ਜਿੱਦ ਕਰਦਾ ਸੀਗਾ ਮੰਮਾ ਮੈਨੂੰ ਉੱਪਰ ਬਿਠਾਓ, ਅਤੇ ਉਹਦੇ ਲਈ ਮੈਂ ਸਾਰਾ ਇਹ ਅਰੇਂਜਮੈਂਟ ਕਰਾਇਆ ਅਤੇ ਉਹਨੂੰ ਹੁਣ ਆਪਣੇ ਕੋਲ ਆਰਾਮ ਨਾਲ ਉੱਥੇ ਕੰਚ ਦੇ ਉੱਪਰ ਬਿਠਾ ਲੈਂਦੀ ਸੈਲਫ ਦੇ ਉੱਪਰ। ਅਤੇ ਆਹ ਅਸੀਂ ਮੂਹਰੇ ਟਾਕੀ ਰਖਾਈ ਸੀਗੀ ਸ਼ੀਸ਼ਾ ਵੀ ਚਲੋ ਕੋਈ ਆਉਂਦਾ ਜਾਂਦਾ ਨਾ ਦਿਖ ਜਾਂਦਾ। ਅਤੇ ਪਰ ਮੈਨੂੰ ਇਹ ਸ਼ੀਸ਼ੇ ਡਰ ਬਹੁਤ ਲੱਗਦਾ ਕਿ ਐਂ ਹੁੰਦਾ ਨਾ ਕਈ ਵਾਰ ਬੱਚੇ ਖੇਡਦੇ ਨੇ ਅਤੇ ਬੋਲ ਬੂਲ ਨਾ ਮਾਰਨ। ਅਤੇ ਆਹ ਦੋ ਸੈਲਫਾਂ ਪਾਈਆਂ ਸੀਗੀਆਂ ਜਿੱਥੇ ਅਸੀਂ ਤਾਂ ਭਾਂਡੇ ਰੱਖੇ ਜਾਂਦੇ ਨੇ ਅਤੇ ਉਹ ਉੱਪਰ ਪਰਦੇ ਥੋੜ੍ਹੀ ਥੋੜ੍ਹੀ ਬਿੱਲ ਹਾਲੇ ਵੀ ਰਹੀ ਹੋਈ ਹੈ। ਮੈਂ ਬਿੱਲ ਦਿਖਾ ਰਹੀ ਹਾਂ ਤੁਹਾਨੂੰ ਕਿ ਉਹ ਬਿੱਲ 'ਚ ਵੀ ਹਾਲੇ ਵੀ ਮਿੱਟੀ ਘੱਟਾ ਬਹੁਤ ਆਉਂਦਾ ਜਦੋਂ ਮਤਲਬ ਆਹ ਸੀਜ਼ਨ ਚੱਲਦਾ ਹੁੰਦਾ ਅੱਗ ਉੱਗ ਲਾਉਣ ਦਾ, ਕਾਲਸ ਬਹੁਤ ਜ਼ਿਆਦਾ ਨਜਾਇਜ਼ ਆਉਂਦੀ ਹੁੰਦੀ ਸੀਗੀ। ਉਹਦੇ ਕਰਕੇ ਅਸੀਂ ਪਰਦੇ ਲਵਾਏ ਸੀਗੇ। ਜਿਹੜੀ ਬੇਲਾਂ ਰਹਿੰਦੀਆਂ ਨੇ ਨਾ, ਬੇਲਾਂ ਦੇ ਉੱਪਰ ਵੀ ਹਾਲੇ ਵੀ ਬਹੁਤ ਜ਼ਿਆਦਾ ਮਿੱਟੀ ਕ੍ਰੋਸ ਹੁੰਦੀ ਹੈ ਅਤੇ ਚਲੋ ਉਹ ਮੈਨੂੰ ਸਾਫ਼ ਕਰਨੀ ਪੈਂਦੀ ਹੈ ਤੀਏ ਦਿਨ ਮਗਰੋਂ, ਚਲੋ ਇੰਨੀ ਅਰੇਂਜਮੈਂਟ ਕਰਨੀ ਪੈਂਦੀ ਹੈ ਹਰ ਘਰ ਵਿੱਚ ਲੇਡੀਜ਼ ਨੂੰ। ਅਤੇ ਅੱਜ ਮੇਰਾ ਰਸੋਈ ਵਿੱਚ ਲਗਭਗ ਪੂਰਾ ਗਾਹ ਪਿਆ ਪਿਆ ਸੀ। ਉਹ ਦੇਖੋ ਪਿੱਛੇ ਟਾਕੀ ਵਿੱਚ ਨਾ ਚਾਦਰ ਲਾਈ ਹੋਈ ਹੈ, ਮਤਲਬ ਚਾਦਰ ਵੀ ਲਾਈ ਸੀਗੀ, ਪਰਦੇ ਵੀ ਲਾਏ ਸੀਗੇ। ਉਹ ਇਸੇ ਕਾਰਨ ਕਰਕੇ ਲਵਾਏ ਸੀਗੇ ਕਿ ਜਿਹੜੀ ਨਾ ਧੂੜ ਮਿੱਟੀ ਆ ਉਹ ਥੋੜ੍ਹੀ ਜਿਹੀ ਘੱਟ ਜਾਵੇ। ਅਤੇ ਅੱਜ ਆਹ ਨਾ ਮੀਸ਼ੋ 'ਤੇ ਮੈਂ ਪ੍ਰੋਡਕਟ ਮੰਗਵਾਇਆ ਸੀਗਾ ਇੱਕ ਇਹ, ਅਤੇ ਮੈਂ ਸੋਚਿਆ ਕਿ ਚਲੋ ਇਹਨਾਂ ਨੂੰ ਧੋ ਕੇ ਇਹਦੇ ਵਿੱਚ ਸਮਾਨ ਜਿਹੜੇ ਛੋਟੇ ਛੋਟੇ ਸ਼ੀਸ਼ਿਆਂ ਨੇ ਵੀ ਇਹਦੇ ਵਿੱਚ ਪਾ ਕੇ ਰੱਖ ਦੂੰਗੀ। ਅਤੇ ਇਹ ਮੇਰੇ ਹੁਣ ਕਿਸੇ ਕੰਮ ਨਹੀਂ ਆ ਰਿਹਾ।
ਅਤੇ ਆਹ ਦੇਖੋ, ਹੁਣ ਇਹਨਾਂ ਵਿੱਚ ਸਮਾਨ ਪਾ ਕੇ ਰੱਖਣਾ। ਇਹ ਮੈਂ ਮੀਸ਼ੋ ਤੋਂ ਮੰਗਵਾਇਆ ਸੀਗਾ ਪ੍ਰੋਡਕਟ, ਤੁਹਾਨੂੰ ਦਿਖਾਉਂਗੀ ਅੱਗੇ। ਚਾਰ ਸੌ ਦਾ ਆਇਆ ਸੀਗਾ ਅਤੇ ਮਤਲਬ ਬਹੁਤ ਵਧੀਆ ਨਿਕਲਿਆ। ਮੈਨੂੰ ਲਗਭਗ ਚਾਰ ਪੰਜ ਸਾਲ ਹੋ ਗਏ ਇਸਨੂੰ ਵਰਤਦੀ ਨੂੰ ਅਤੇ ਡੇਲੀ ਵਰਤਦੀ ਹਾਂ ਮੈਂ। ਇਹ ਨਹੀਂ ਹੈਗਾ ਕੋਈ ਕਿ ਇੱਕ ਵਾਰੀ ਵਰਤ ਕੇ ਹਟ ਗਈ। ਅਤੇ ਆਹ ਬਾਹਰ ਭਿੰਡੀਆਂ ਲੱਗੇ ਹੋਏ ਸੀਗੇ ਅਤੇ ਭਿੰਡੀਆਂ ਤੋੜ ਕੇ ਲੈ ਕੇ ਆਈ ਸੀਗੀ, ਇਹਨਾਂ ਨੂੰ ਧੋ ਕੇ ਰੱਖਤਾ ਅਤੇ ਚਲੋ ਜਦ ਤੱਕ ਇਹਦਾ ਪਾਣੀ ਨਿਚੜ ਜੂਗਾ। ਅਤੇ ਇੱਕ ਆਹ ਮੈਂ ਕੁੰਡੀ ਲਵਾਈ ਸੀਗੀ। ਮੈਨੂੰ ਨਾ ਮਤਲਬ ਕੱਪ ਕੁੱਪ ਰੱਖਣ ਨੂੰ ਬਹੁਤ ਉੱਪਰ ਸਟੈਂਡ 'ਤੇ ਜਗ੍ਹਾ ਘੱਟ ਸੀਗੀ ਅਤੇ ਉੱਥੇ ਮੋਸਟਲੀ ਗਲਾਸ ਵਗੈਰਾ ਰੱਖੇ ਜਾਂਦੇ ਸੀਗੇ, ਅਤੇ ਫਿਰ ਮੈਂ ਇੱਥੇ ਮੇਰੇ ਕੋਲ ਕਾਫੀ ਕੱਪੀਆਂ ਜਿਹੀ ਸੀਗੀਆਂ ਇੱਕੋ ਸਾਈਜ਼ ਦੀਆਂ, ਕੋਈ ਵੱਡੀ ਕੋਈ ਛੋਟੀ, ਅਤੇ ਇਹ ਫਿਰ ਮੈਂ ਇਹ ਇੱਥੇ ਇਹਦੇ ਵਾਸਤੇ ਕੁੰਡੀ ਲਵਾਈ ਸੀ ਕਿ ਜਦੋਂ ਟੰਗੇ ਜਾਣਗੇ। ਆਹ ਦੇਖੋ, ਤਿੰਨ ਚਾਰ ਪੰਜ ਛੇ ਸੀਗੇ। ਅਤੇ ਇਹ ਮੇਰਾ ਫੇਵਰੇਟ ਕੱਪ ਹੈ, ਮੈਂ ਇਹਦੇ ਵਿੱਚ ਚਾਹ ਪੀਂਦੀ ਹਾਂ। ਥੋੜ੍ਹਾ ਤਿਲਕਿਆ ਹੋਇਆ, ਬਟ ਮੈਨੂੰ ਇਹ ਪਸੰਦ ਬਹੁਤ ਆ। ਮੈਂ ਸ਼ੁਰੂ ਤੋਂ ਇਹਦੇ ਵਿੱਚ ਪੀਂਦੀ ਆਈ ਹਾਂ। ਉੱਥੇ ਮੇਰੇ ਪੇਕਿਆਂ ਤੋਂ ਲਿਆਂਦਾ ਸੀਗਾ ਮੈਂ ਇਹ, ਅਤੇ ਉੱਥੇ ਵੀ ਮੈਂ ਇਹ 'ਚ ਪੀਂਦੀ ਹੁੰਦੀ ਸੀਗੀ ਅਤੇ ਇੱਥੇ ਵੀ। ਅਤੇ ਆਹ ਦੇਖੋ, ਮੇਰੇ ਕੋਲ ਛੋਟੇ ਸਾਈਜ਼ ਤੋਂ ਲੈ ਕੇ ਵੱਡੇ ਸਾਈਜ਼ ਤੱਕ ਆ। ਉਹ ਦੇਖੋ ਉੱਪਰ ਗਲਾਸ ਪਏ ਨੇ, ਉਹਦੇ ਮੈਨੂੰ ਜਗ੍ਹਾ ਘੱਟ ਜਾਂਦੀ ਸੀਗੀ ਅਤੇ ਜਦੋਂ ਚੱਕਣ ਲੱਗਦੀ ਸੀਗੀ ਨਾ, ਅਤੇ ਮਤਲਬ ਸਾਰੇ ਥੱਲੇ ਆਉਂਦੇ ਸੀਗੇ ਭਾਂਡੇ। ਅਤੇ ਫਿਰ ਮੈਂ ਸੋਚਿਆ ਚਲੋ ਇੱਕ ਅੱਧੀ ਕੁੰਡੀ ਲਵਾ ਲਈ ਜਾਵੇ, ਕਿਉਂਕਿ ਜੱਗ ਜੁੱਗ ਵੀ ਨਾ ਕੱਪ ਬੜੇ ਸਾਈਜ਼ ਦੇ ਕਾਫੀ ਨੇ ਮੇਰੇ ਕੋਲ। ਅਤੇ ਆਹ ਦੇਖੋ, ਤਿੰਨ ਚਾਰ, ਅਤੇ ਇੱਕ ਮੇਰੇ ਕੋਲ ਜਾਲੀ ਅਤੇ ਟੋਕਰੀ ਸੀਗੀ, ਮੈਂ ਚਲੋ ਉਹ ਵੀ ਇੱਥੇ ਟੰਗੀ ਜਾਂਦੀ ਹੈ। ਮਤਲਬ ਮੈਨੂੰ ਕਾਫੀ ਈਜ਼ੀ ਹੋ ਗਿਆ, ਨਹੀਂ ਤਾਂ ਉੱਥੇ ਸਮਾਨ ਸਾਰਾ ਪਿਆ ਜਾਂਦਾ। ਦੇਖੋ, ਮੇਰੇ ਕੋਲ ਹਰ ਇੱਕ ਤਰ੍ਹਾਂ ਦੇ ਕੱਪ ਨੇ ਖਰੀਦੇ ਹੋਏ। ਮੈਨੂੰ ਇਹ ਕੱਪਾਂ ਦਾ ਬਹੁਤ ਸ਼ੌਂਕ ਹੈ। ਮੈਨੂੰ ਜਦ ਵੀ ਮੈਂ ਜਾਂਦੀ ਹਾਂ ਨਾ, ਮੈਨੂੰ ਇਹ ਬਹੁਤ ਸੋਹਣੇ ਲੱਗਦੇ ਆ। ਮੇਰਾ ਜੀਅ ਕਰਦਾ ਹੁੰਦਾ ਹਰ ਵਾਰ ਲੈਣ ਨੂੰ, ਬਟ ਲੈਂਦੇ ਨਹੀਂ ਹੈਗੇ। ਹੁਣ ਮੇਰੇ ਕੋਲ ਪਹਿਲਾਂ ਵੀ ਪਏ ਨੇ ਬਹੁਤ। ਦੇਖੋ, ਇੱਕ ਮੇਰੇ ਕੋਲ ਆਹ ਕੱਪ ਹੈ। ਇਹ ਦੋ ਸਾਈਜ਼ ਦੇ ਕੱਪ ਨੇ, ਇੱਕ ਇਹ ਹੈ, ਇੱਕ ਉਹ ਜਿਹੜਾ ਪਿੱਛੇ ਲਟਕ ਰਿਹਾ। ਇਹ ਮੈਂ ਨਵਾਂ ਲਿਆਂਦਾ ਸੀਗਾ। ਰਾਤ ਨੂੰ ਜਦੋਂ ਮੈਂ ਪੈਂਦੀ ਹਾਂ, ਸੌਂਦੀ ਹਾਂ, ਤਾਂ ਮੈਂ ਪਾਣੀ ਦਾ ਕੱਪ ਜ਼ਰੂਰ ਰੱਖਦੀ ਕਿ ਮੈਨੂੰ ਨਾ ਥੋੜ੍ਹੀ ਜਿਹੀ ਕਈ ਵਾਰੀ ਹੁੱਥੂ ਆ ਜਾਂਦਾ, ਅਤੇ ਹੁੱਥੂ ਜਦ ਆਉਂਦਾ ਨਾ, ਬਹੁਤ ਮਤਲਬ ਸਾਹ ਬੰਦ ਹੋ ਜਾਣਾ ਹੋ ਜਾਂਦਾ। ਫਿਰ ਮੈਂ ਇਸ ਲਈ ਪਾਣੀ ਡੇਲੀ ਕੋਲ ਰੱਖਦੀ ਰੱਖਦੀ ਹਾਂ। ਆਹ ਨਾ ਮੇਰੇ ਕੋਲ ਤਾਂਬੇ ਦੀਆਂ ਨੇ, ਤਾਂਬੇ ਪਤਾ ਕਾਂਸੀ ਦੀਆਂ। ਇਹ ਮੈਨੂੰ ਮੇਰੀ ਮੰਮੀ ਨੇ ਦਿੱਤੀਆਂ ਨੇ ਅਤੇ ਮੈਨੂੰ ਇਹ ਚੀਜ਼ ਬਹੁਤ ਸੋਹਣੀ ਲੱਗੀ ਹੈ ਅਤੇ ਮੈਂ ਇਹ ਤਿੰਨ ਲੈ ਕੇ ਆਈ ਸੀ ਅਤੇ ਮੈਂ ਇਹਨਾਂ ਨੂੰ ਯੂਜ਼ ਕਰਦੀ ਕਰਦੀ ਹਾਂ। ਕਹਿੰਦੇ ਨੇ ਕਿ ਕਾਂਸੀ ਵਧੀਆ ਹੁੰਦੀ ਹੈ, ਅੱਗੇ ਲੋਕ ਵਰਤਦੇ ਬਹੁਤ ਸੀਗੇ। ਹੁਣ ਦੁਬਾਰਾ ਤੋਂ ਲੋਕ ਇਹ ਚੀਜ਼ਾਂ ਵੱਲ ਹੋ ਗਏ, ਵਰਤਣ ਲੱਗ ਗਏ। ਅਲਮੀਨੀਅਮ ਤਾਂ ਲੋਕਾਂ ਨੇ ਛੱਡ ਦਿੱਤਾ ਅਤੇ ਸਟੀਲ ਨੂੰ ਵੀ ਕਾਫੀ ਹੱਦ ਤੱਕ ਛੱਡਦੇ ਜਾਂਦੇ ਨੇ।
ਜਦੋਂ ਮੈਂ ਇੱਦਾਂ ਭਾਂਡੇ ਟਿਕਾਉਂਦੀ ਹਾਂ ਤਾਂ ਮੇਰਾ ਇੱਕ ਅੱਧਾ ਦਿਨ ਲੰਘਦਾ, ਜਦੋਂ ਮੇਰੇ ਗਿਰ ਜਾਂਦੇ ਨੇ ਭਾਂਡੇ ਤਾਂ ਫੇਰ ਰੱਖ ਕੇ ਦੂਏ ਲੋਟ ਰੱਖ ਦਿੰਦੀ ਹਾਂ। ਦੇਖੋ, ਹੁਣ ਮੇਰੇ ਇਹ ਧੋਤੇ ਪਏ ਸੀਗੇ ਅਤੇ ਹੁਣ ਮੈਂ ਇਹਨਾਂ ਵਿੱਚ ਜੀਰਾ ਵਗੈਰਾ, ਮੇਥੀ, ਬੜੀਆਂ, ਹੋਰ ਸਭ ਚੀਜ਼ਾਂ ਰੱਖੂੰਗੀ ਮੈਂ ਇੱਥੇ। ਆਹ ਮੈਂ ਚੀਨੀ ਸ਼ੱਕਰ ਮੇਰੇ ਲਾ ਕੇ ਰੱਖੀ ਹੋਈ ਹੈ। ਇਹ ਮੈਂ ਛਪਾਰ ਦੇ ਮੇਲੇ 'ਤੇ ਲਿਆਂਦੇ ਸੀਗੇ ਮੇਰੀ ਭੈਣ ਨੇ ਮੈਨੂੰ। ਇਹਦਾ ਢੱਕਣ ਮੇਰੇ ਤੋਂ ਫੁੱਟ ਚੁੱਕਿਆ। ਇਹਦੇ ਵਿੱਚ ਮੇਰੀ ਇਕੱਲੀ ਚੀਨੀ ਰੱਖੀ ਹੋਈ ਹੈ ਵੀ ਕਈ ਵਾਰੀ ਚਲੋ ਖੀਰ ਵਗੈਰਾ ਬਣਾਉਣੀ ਹੁੰਦੀ ਹੈ ਜਾਂ ਕੁਛ ਹੋਰ। ਅਤੇ ਇੱਧਰ ਆਹ ਜਿਹੜੀ ਪੁਰਾਣੇ ਜ਼ਮਾਨੇ ਦੀ ਜਾਲੀ ਸੀਗੀ, ਅੱਗੇ ਅੱਗੇ ਬਚਤਾਂ ਹੁੰਦੀਆਂ ਸੀਗੀਆਂ, ਅਤੇ ਮੈਂ ਇਹਦੇ ਵਿੱਚ ਹੁਣ ਵੀ ਸਮਾਨ ਰੱਖਦੀ ਹਾਂ ਆਪਣਾ। ਅਤੇ ਇਹ ਵੀ ਥੋੜ੍ਹੀ ਜਿਹੀ ਮੇਰੀ ਸੈੱਟ ਕਰਨ ਵਾਲੀ ਪਈ ਹੈ, ਕਿਉਂਕਿ ਜਿੰਨਾ ਟਾਈਮ ਮੇਰਾ ਬੇਟਾ ਘਰ ਸੀਗਾ ਜੂਨ ਮਹੀਨੇ, ਉਹਨੇ ਦੇਖੋ ਮੈਨੂੰ ਕੁਛ ਨਹੀਂ ਕਰਨ ਦਿੱਤਾ ਹੈਗਾ। ਅਤੇ ਜਦੋਂ ਜੁਲਾਈ ਮਹੀਨਾ ਚੜ੍ਹ ਗਿਆ ਅਤੇ ਮੈਂ ਜੁਲਾਈ ਦੀ ਸਟਾਰਟਿੰਗ ਵਿੱਚ ਸਾਫ਼ ਸਫਾਈ ਕਰਨੀ ਸ਼ੁਰੂ ਕਰਤੀ। ਦੇਖੋ, ਆਹ ਪ੍ਰੋਡਕਟ ਸੀਗਾ ਜਿਹੜਾ ਮੈਂ ਮੰਗਵਾਇਆ ਸੀਗਾ ਮੀਸ਼ੋ ਤੋਂ, ਸਿਰਫ ਚਾਰ ਸੌ ਦਾ। ਇਹ ਮੈਨੂੰ ਬਹੁਤ ਸੋਹਣਾ ਲੱਗਿਆ ਸੀਗਾ, ਉਹ ਦੇਖਦੇ ਸਾਰ ਮੈਨੂੰ ਪਸੰਦ ਆ ਗਿਆ ਸੀਗਾ। ਫਿਰ ਮੈਂ ਮਤਲਬ ਜਦੋਂ ਮੇਰੇ ਹੱਥ 'ਚ ਪੈਸੇ ਆਏ, ਮੈਂ ਉਦੋਂ ਮੰਗਵਾ ਲਿਆ ਇਹ। ਇਹ ਚੌਵੀ ਮਤਲਬ ਨਾ ਚੌਵੀ ਉਹ ਸੀਗੇ, ਮਤਲਬ ਜਿਹੜੇ ਸ਼ੀਸ਼ੀਆਂ ਵਗੈਰਾ ਨੇ, ਇਹ ਬਿਲਕੁਲ ਖਰਾਬ ਨਹੀਂ ਹੋਈਆਂ ਹੈਗੀਆਂ। ਇਹ ਬਹੁਤ ਵਾਰੀ ਕਿੰਨਾ ਮੈਂ ਇਹਨੂੰ ਵਰਤ ਚੁੱਕੀ।
ਇਹ ਮੇਰੀ ਇਸ ਵੀਡੀਓ ਦਾ ਨਾ ਪਾਰਟ ਵਨ ਹੈ ਅਤੇ ਪਾਰਟ ਦੂਜਾ ਹਾਲੇ ਰਹਿੰਦਾ ਮੇਰਾ। ਅੱਜ ਪਾਰਟ ਵਨ ਵਿੱਚ ਬਸ ਇੰਨਾ ਕੁ ਹੈ ਕਿ ਮੈਂ ਇਹ ਸਮਾਨ ਦੀ ਸਫਾ ਰਸੋਈ ਦੀ ਸਾਫ਼ ਸਫਾਈ ਕਰਨ ਲੱਗੀ ਹੋਈ ਸੀਗੀ ਅਤੇ ਸਮਾਨ ਮਤਲਬ ਕੱਢ ਕੇ ਰੱਖਿਆ ਸੀਗਾ। ਦੂਜੀ ਵੀਡੀਓ ਵਿੱਚ ਮੈਂ ਦਿਖਾਊਂਗੀ ਸਮਾਨ ਵਗੈਰਾ ਪਾਉਂਦੀ ਅਤੇ ਉੱਥੇ ਚਿਣਦੀ ਜਿਹੜੇ ਮੈਂ ਫੱਟੇ ਪਵਾਏ ਸੀਗੇ। ਅਤੇ ਜੇ ਮੇਰੀ ਵੀਡੀਓ ਮਾੜੀ ਮੋਟੀ ਵਧੀਆ ਲੱਗਦੀ ਤੁਹਾਨੂੰ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਪਲੀਜ਼ ਪਲੀਜ਼ ਮੈਨੂੰ ਥੋੜ੍ਹਾ ਜਿਹਾ ਸਪੋਰਟ ਕਰ, ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਅਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਕੁ ਕਿ ਮੈਂ ਇਹ ਸਾਰਾ ਸਮਾਨ ਧੋ ਧੋ ਕੇ ਰੱਖਿਆ ਅਤੇ ਥੋੜ੍ਹਾ ਜਿਹਾ ਦੱਸਿਆ ਕਿ ਮੈਂ ਇਹ ਚੀਜ਼ ਇੱਥੋਂ ਮੰਗਵਾਈ ਹੈ। ਅਤੇ ਅਗਲੀ ਵੀਡੀਓ ਵਿੱਚ ਮੈਂ ਫਿਰ ਸਮਾਨ ਵਗੈਰਾ ਰੱਖੂੰਗੀ ਅਤੇ ਉਦੋਂ ਤਾਈਂ ਵੇਟ ਕਰੋ ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।